ਸਹੁਰੇ ਘਰ ਰਾਜ ਕਰਨ ਲਈ ਜਨਮ ਲੈਂਦੀਆਂ ਹਨ ਇਸ ਨਾਮ ਵਾਲੀਆਂ ਕੁੜੀਆਂ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਗੱਲ ਕਰਾਂਗੇ ਅਜਿਹੇ ਪੰਜ ਨਾਮ ਵਾਲੀਆਂ ਲੜਕੀਆਂ ਬਾਰੇ ਜੋ ਸਹੁਰੇ ਘਰ ਰਾਜ ਕਰਨ ਲਈ ਜਨਮ ਲੈਂਦੀਆਂ ਹਨ ਤੇ ਉਹਨਾਂ ਦੀ ਕਿਸਮਤ 'ਚ ਰਾਜਪਾਟ, ਸੁੱਖ ਸ਼ਾਂਤੀ ਤੇ ਧਨ ਦੌਲਤ ਦਾ ਰੁਤਬਾ ਹੁੰਦਾ ਹੈ। ਤਾਂ ਉਹ ਕਿਹੜੀਆਂ ਕੁੜੀਆਂ ਹਨ, ਇਸ ਵੀਡੀਓ ਰਾਹੀਂ ਜਾਣ ਲੈਂਦੇ ਹਾਂ। ਨਾਲ ਹੀ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਰਾਸ਼ੀ ਅਨੁਸਾਰ ਕਿਹੜੀਆਂ ਕੁੜੀਆਂ ਆਪਣੇ ਸਹੁਰੇ ਘਰ ਹਮੇਸ਼ਾ ਰਾਜ ਕਰਦੀਆਂ ਹਨ। ਵਿਆਹ ਤੋਂ ਬਾਅਦ ਜਦੋਂ ਕੋਈ ਕੁੜੀ ਸਹੁਰੇ ਘਰ ਜਾਂਦੀ ਹੈ ਤਾਂ ਉਸ ਨੂੰ ਕਈ ਪ੍ਰਕਾਰ ਦੇ ਨਿਯਮਾਂ ਤੇ ਕਾਇਦਿਆਂ ਦਾ ਪਾਲਣ ਕਰਨਾ ਪੈਂਦਾ ਹੈ। ਉਸ ਨੂੰ ਸਹੁਰੇ ਘਰ ਦੇ ਹਿਸਾਬ ਨਾਲ ਖੁਦ ਨੂੰ ਢਾਲਣਾ ਪੈਂਦਾ ਹੈ। ਹਰ ਘਰ 'ਚ ਰਹਿਣ ਵਾਲੇ ਲੋਕਾਂ ਦਾ ਰਹਿਣ ਸਹਿਣ ਤੇ ਸੋਚ ਅਲੱਗ ਹੁੰਦੀ ਹੈ। ਜਦੋਂ ਐਨੇ ਸਾਰੇ ਲੋਕਾਂ ਵਿੱਚ ਇੱਕ ਕੁੜੀ ਬਹੂ ਬਣ ਕੇ ਜਾਂਦੀ ਹੈ ਤਾਂ ਉਸ ਨੂੰ ਉਸ ਘਰ ਦੇ ਮਾਹੌਲ ਅਨੁਸਾਰ ਢਲਣਾ ਪੈਂਦਾ ਹੈ। ਜਦਕਿ ਕਈ ਕੁੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਹਨ ਜੋ ਸਹੁਰੇ ਵਾਲਿਆਂ ਦੀ ਹੀ ਰਹਿਣ ਸਹਿਣ ਬਦਲ ਦਿੰਦੀਆਂ ਹਨ ਤੇ ਖੁਦ ਉਸ ਘਰ ਤੇ ਰਾਜ ਕਰਨ ਲੱਗਦੀਆਂ ਹਨ। ਦੋਸਤੋ, ਸਹੁਰੇ ਘਰ ਜਾ ਕੇ ਸਾਰਿਆਂ ਨੂੰ ਆਪਣੇ ਪੱਖ 'ਚ ਕਰ ਲੈਣਾ ਇੱਕ ਕਲਾ ਹੈ ਜੋ ਸਾਰਿਆਂ 'ਚ ਨਹੀਂ ਹੁੰਦੀ। ਅੱਜ ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਪੰਜ ਨਾਮ ਵਾਲੀਆਂ ਕੁੜੀਆਂ ਬਾਰੇ ਦੱਸਣ ਜਾ ਰਹੇ ਹਾਂ ਜੋ ਕਿ ਸਹੁਰੇ ਘਰ ਤੇ ਰਾਜ ਕਰਨ ਲਈ ਜਾਣੀਆਂ ਜਾਂਦੀਆਂ ਹਨ। ਦੋਸਤੋ, ਇਹਨਾਂ ਕੁੜੀਆਂ 'ਚ ਕੁਝ ਖਾਸ ਗੱਲ ਹੁੰਦੀ ਹੈ ਜਾਂ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਗਨ ਪ੍ਰਭਾਵੀ ਹੁੰਦਾ ਹੈ, ਜਿਸ ਕਾਰਨ ਸਹੁਰੇ ਘਰ ਇਹਨਾਂ ਦੀ ਚੱਲਦੀ ਹੈ। ਇਹ ਆਪਣੇ ਹੁਨਰ ਦੇ ਨਾਲ ਪੂਰੇ ਪਰਿਵਾਰ ਨੂੰ ਚੰਗੀ ਤਰ੍ਹਾਂ ਸੰਭਾਲ ਲੈਂਦੀਆਂ ਹਨ। ਦੋਸਤੋ, ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੇਰੀ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਵਿਸ਼ਨੂ ਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਜੋ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਸਕਣ। ਤਾਂ ਚਲੋ ਜਾਣਦੇ ਹਾਂ ਉਹਨਾਂ ਕੁੜੀਆਂ ਦੇ ਨਾਮ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹ ਕਿਹੜੀ ਰਾਸ਼ੀ ਹੈ ਜਿਹੜੀ ਰਾਸ਼ੀ ਵਾਲੀਆਂ ਕੁੜੀਆਂ ਸਹੁਰੇ ਘਰ ਰਾਜ ਕਰਦੀਆਂ ਹਨ। ਸਾਰੀਆਂ ਰਾਸ਼ੀਆਂ ਇੱਕ ਦੂਜੇ ਤੋਂ ਅਲੱਗ ਹੁੰਦੀਆਂ ਹਨ ਤੇ ਕੁਝ ਇਸ ਤਰ੍ਹਾਂ ਦੀਆਂ ਰਾਸ਼ੀਆਂ ਹਨ ਜੋ ਆਪਣੇ ਨੇੜੇ-ਤੇੜੇ ਦੇ ਲੋਕਾਂ ਤੇ ਸਹੁਰਿਆਂ ਲਈ ਕਿਸਮਤ ਵਾਲੀਆਂ ਹੋ ਸਕਦੀਆਂ ਹਨ। ਜੋਤਿਸ਼ ਸ਼ਾਸਤਰ ਅਨੁਸਾਰ ਕੁੱਲ ਬਾਰਾਂ ਰਾਸ਼ੀਆਂ ਹੁੰਦੀਆਂ ਹਨ ਤੇ ਹਰੇਕ ਰਾਸ਼ੀ ਦਾ ਕੋਈ ਨਾ ਕੋਈ ਸੁਆਮੀ ਗ੍ਰਹਿ ਹੁੰਦਾ ਹੈ। ਸਾਰੀਆਂ ਰਾਸ਼ੀਆਂ ਦੇ ਲੋਕ ਸੁਭਾਅ ਤੋਂ ਇੱਕ ਦੂਜੇ ਤੋਂ ਅਲੱਗ ਹੁੰਦੇ ਹਨ। ਤੁਹਾਡੀ ਰਾਸ਼ੀ ਹੀ ਤੁਹਾਡੇ ਵਿਅਕਤੀਤਵ ਤੇ ਭਵਿੱਖ ਦਾ ਨਿਰਧਾਰਨ ਕਰਦੀ ਹੈ। ਕੁਝ ਰਾਸ਼ੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਹਨ ਜਿਨ੍ਹਾਂ ਦੀ ਕਿਸਮਤ ਧਨਵਾਨ ਮੰਨੀ ਜਾਂਦੀ ਹੈ ਤੇ ਉਹ ਆਪਣੇ ਨੇੜੇ ਤੇੜੇ ਵੀ ਸਕਾਰਾਤਮਕ ਵਾਤਾਵਰਨ ਬਣਾਏ ਰੱਖਦੀਆਂ ਹਨ। ਇਹ ਕੁੜੀਆਂ ਜਿਸ ਘਰ 'ਚ ਜਨਮ ਲੈਂਦੀਆਂ ਹਨ, ਉੱਥੇ ਸੁੱਖ ਖੁਸ਼ਹਾਲੀ ਆਉਂਦੀ ਹੈ ਤੇ ਵਿਆਹ ਤੋਂ ਬਾਅਦ ਇਹ ਸਹੁਰੇ ਘਰ 'ਚ ਵੀ ਕਿਸਮਤ ਲੈ ਕੇ ਆਉਂਦੀਆਂ ਹਨ। ਇਹ ਆਪਣੇ ਪਿਤਾ, ਪਤੀ ਤੇ ਸਹੁਰੇ ਪੱਖ ਲਈ ਬਹੁਤ ਸ਼ੁਭ ਹੁੰਦੀਆਂ ਹਨ। ਆਓ ਜਾਣੀਏ ਉਸ ਰਾਸ਼ੀ ਦੇ ਬਾਰੇ ਜਿਸ ਦੀਆਂ ਕੁੜੀਆਂ ਸਹੁਰੇ ਘਰ ਲਈ ਬਹੁਤ ਸ਼ੁਭ ਹੁੰਦੀਆਂ ਹਨ, ਜੋ ਵਿਆਹ ਤੋਂ ਬਾਅਦ ਉਹਨਾਂ ਦੇ ਘਰ 'ਚ ਹਮੇਸ਼ਾ ਸਕਾਰਾਤਮਕ ਮਾਹੌਲ ਬਣਾ ਕੇ ਰੱਖਦੀਆਂ ਹਨ। ਨੰਬਰ ਇੱਕ, ਮੇਸ਼ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਦਾ ਸੁਭਾਅ ਗ੍ਰਹਿ ਮੰਗਲ ਹੈ, ਇਸ ਲਈ ਇਹਨਾਂ ਤੇ ਹਮੇਸ਼ਾ ਮੰਗਲ ਦੀ ਕਿਰਪਾ ਰਹਿੰਦੀ ਹੈ। ਇਹ ਸਾਰੀਆਂ ਥਾਵਾਂ ਤੇ ਸ਼ੁਭ ਵਾਤਾਵਰਨ ਬਣਾਉਂਦੀਆਂ ਹਨ। ਇਸ ਰਾਸ਼ੀ ਦੀਆਂ ਕੁੜੀਆਂ ਕਾਫੀ ਊਰਜਾਵਾਨ ਹੁੰਦੀਆਂ ਹਨ ਤੇ ਹਰ ਕੰਮ ਨੂੰ ਪੂਰੇ ਜੋਸ਼ ਨਾਲ ਕਰਦੀਆਂ ਹਨ। ਮੰਗਲ ਦੇ ਪ੍ਰਭਾਵ ਕਰਕੇ ਇਸ ਰਾਸ਼ੀ ਦੀਆਂ ਕੁੜੀਆਂ ਕਾਫੀ ਦਲੇਰ ਹੁੰਦੀਆਂ ਹਨ, ਇਸ ਲਈ ਕਿਸੇ ਵੀ ਔਖੇ ਵੇਲੇ ਤੋਂ ਜਲਦ ਹੀ ਬਾਹਰ ਨਿਕਲ ਆਉਂਦੀਆਂ ਹਨ। ਸਹੁਰੇ ਘਰ 'ਚ ਵੀ ਆਪਣੇ ਸੁਭਾਅ ਕਾਰਨ ਇਹ ਕੁੜੀਆਂ ਲਾਡਲੀਆਂ ਬਣ ਜਾਂਦੀਆਂ ਹਨ। ਇਹ ਜਿਵੇਂ ਹੀ ਸਹੁਰੇ ਘਰ 'ਚ ਕਦਮ ਰੱਖਦੀਆਂ ਹਨ, ਉੱਥੇ ਦਾ ਵਾਤਾਵਰਨ ਸ਼ੁਭ ਹੋਣ ਲੱਗਦਾ ਹੈ। ਇਹ ਸਾਰਿਆਂ ਦਾ ਪੂਰਾ ਧਿਆਨ ਰੱਖਦੀਆਂ ਹਨ ਤੇ ਸਹੁਰੇ ਘਰ ਦੇ ਲੋਕਾਂ ਵਿੱਚ ਮੇਲ-ਜੋਲ ਬਣਾਈ ਰੱਖਦੀਆਂ ਹਨ। ਬ੍ਰਿਸ਼ਚਕ ਰਾਸ਼ੀ। ਬ੍ਰਿਸ਼ਚਕ ਰਾਸ਼ੀ ਦੀਆਂ ਕੁੜੀਆਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਇਹ ਬਹੁਤ ਹੀ ਮਿਹਨਤੀ, ਬੁੱਧੀਮਾਨ ਤੇ ਇਮਾਨਦਾਰ ਹੁੰਦੀਆਂ ਹਨ ਤੇ ਆਪਣੀ ਕਾਬਲੀਅਤ ਦੇ ਦਮ ਤੇ ਕੋਈ ਉੱਚਾ ਅਹੁਦਾ ਹਾਸਲ ਕਰਦੀਆਂ ਹਨ। ਜੇਕਰ ਇਹਨਾਂ ਦੀ ਕਿਸਮਤ ਦੀ ਗੱਲ ਕਰੀਏ ਤਾਂ ਸਾਰਿਆਂ ਨਾਲ ਜੁੜੀਆਂ ਹਨ ਤੇ ਸਕਾਰਾਤਮਕ ਊਰਜਾ ਦਿੰਦੀਆਂ ਹਨ। ਇਸ ਰਾਸ਼ੀ ਦੀਆਂ ਕੁੜੀਆਂ ਜਿਸ ਨਾਲ ਵੀ ਵਿਆਹ ਕਰਦੀਆਂ ਹਨ, ਉਸ ਦੀ ਕਿਸਮਤ ਬਦਲ ਜਾਂਦੀ ਹੈ ਤੇ ਉਸ ਨੂੰ ਵੀ ਜ਼ਿੰਦਗੀ ਵਿੱਚ ਸਫਲਤਾ ਮਿਲਦੀ ਹੈ। ਇਹ ਆਪਣੇ ਪਤੀ ਤੇ ਸਹੁਰੇ ਘਰ ਦੇ ਲੋਕਾਂ ਦੇ ਦਿਲ ਤੇ ਹਮੇਸ਼ਾ ਰਾਜ ਕਰਦੀ ਹੈ ਤੇ ਪਰਿਵਾਰ 'ਚ ਕਿਸਮਤ ਲੈ ਕੇ ਆਉਂਦੀਆਂ ਹਨ। ਇਸ ਰਾਸ਼ੀ ਦੀਆਂ ਕੁੜੀਆਂ ਤੇ ਮਾਂ ਲਕਸ਼ਮੀ ਦੀ ਖਾਸ ਤੌਰ ਤੇ ਕਿਰਪਾ ਹੁੰਦੀ ਹੈ, ਇਸ ਲਈ ਇਹਨਾਂ ਦੇ ਘਰ 'ਚ ਕਦਮ ਰੱਖਦੇ ਹੀ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਪੂਰੇ ਘਰ ਤੇ ਹੋਣ ਲੱਗਦੀ ਹੈ। ਕੰਨਿਆ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਬਹੁਤ ਸਮਝਦਾਰ ਹੁੰਦੀਆਂ ਹਨ ਤੇ ਹਰ ਕੰਮ ਬਹੁਤ ਸੋਚ ਸਮਝ ਕੇ ਕਰਦੀਆਂ ਹਨ। ਇਹ ਆਪਣੇ ਪਤੀ ਤੇ ਸਹੁਰੇ ਵਾਲਿਆਂ ਨੂੰ ਬਹੁਤ ਪਿਆਰ ਕਰਦੀਆਂ ਹਨ ਤੇ ਉਹਨਾਂ ਦਾ ਖੂਬ ਧਿਆਨ ਰੱਖਦੀਆਂ ਹਨ ਤੇ ਕਦਮ ਨਾਲ ਕਦਮ ਮਿਲਾ ਕੇ ਚੱਲਦੀਆਂ ਹਨ। ਇਹ ਆਪਣੇ ਪਤੀ ਦਾ ਹਰ ਸੁੱਖ ਦੁੱਖ ਵਿੱਚ ਸਾਥ ਦਿੰਦੀਆਂ ਹਨ ਤੇ ਇਹਨਾਂ ਦਾ ਵਿਆਹ ਜਿਸ ਨਾਲ ਵੀ ਹੁੰਦਾ ਹੈ, ਉਸ ਦੀ ਜ਼ਿੰਦਗੀ ਨੂੰ ਖੁਸ਼ੀਆਂ ਤੇ ਕਿਸਮਤ ਨਾਲ ਭਰ ਦਿੰਦੀਆਂ ਹਨ। ਇਹਨਾਂ ਦੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ। ਇਹ ਬਹੁਤ ਮਿਹਨਤੀ ਹੁੰਦੀਆਂ ਹਨ ਤੇ ਮਿਹਨਤ ਨਾਲ ਘਰ ਨੂੰ ਸਵਾਰਦੀਆਂ ਹਨ।
ਮੱਕਰ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਮਿਹਨਤੀ ਹੁੰਦੀਆਂ ਹਨ ਤੇ ਮੁਸ਼ਕਲਾਂ ਤੋਂ ਪਿੱਛੇ ਨਹੀਂ ਹਟਦੀਆਂ। ਇਹ ਨਾ ਸਿਰਫ ਆਪਣੇ ਕਰੀਅਰ 'ਚ ਤਰੱਕੀ ਕਰਦੀਆਂ ਹਨ, ਸਗੋਂ ਆਪਣੇ ਪਤੀ ਦੀ ਸਫਲਤਾ ਲਈ ਵੀ ਖਾਸ ਭੂਮਿਕਾ ਨਿਭਾਉਂਦੀਆਂ ਹਨ। ਪਰਿਵਾਰ ਦੇ ਲਈ ਚੰਗੀ ਸਲਾਹਕਾਰ ਸਾਬਿਤ ਹੁੰਦੀਆਂ ਹਨ ਤੇ ਹਮੇਸ਼ਾ ਉਹਨਾਂ ਦੇ ਭਲੇ ਬਾਰੇ ਸੋਚਦੀਆਂ ਹਨ। ਇਸ ਰਾਸ਼ੀ ਦੀਆਂ ਕੁੜੀਆਂ ਨਾਲ ਵਿਆਹ ਕਰਨ ਵਾਲੇ ਦੀ ਕਿਸਮਤ ਚਮਕ ਉੱਠਦੀ ਹੈ। ਇਹ ਹਸਮੁਖ ਸੁਭਾਅ ਦੀਆਂ ਹੁੰਦੀਆਂ ਹਨ ਤੇ ਇਹਨਾਂ ਦੇ ਇਸੇ ਸੁਭਾਅ ਕਰਕੇ ਲੋਕ ਇਹਨਾਂ ਵੱਲ ਖਿੱਚੇ ਚਲੇ ਆਉਂਦੇ ਹਨ। ਮੀਨ ਰਾਸ਼ੀ। ਇਸ ਰਾਸ਼ੀ ਦੀਆਂ ਕੁੜੀਆਂ ਦਾ ਸੁਭਾਅ ਬਹੁਤ ਹੀ ਨਰਮ ਹੁੰਦਾ ਹੈ ਤੇ ਜਿਸ ਵੀ ਜਗ੍ਹਾ ਤੇ ਜਾਂਦੀਆਂ ਹਨ, ਉਸ ਜਗ੍ਹਾ ਨੂੰ ਬਹੁਤ ਸ਼ੁਭ ਬਣਾ ਦਿੰਦੀਆਂ ਹਨ। ਇਹਨਾਂ ਦਾ ਵਿਆਹ ਕਰਨ ਤੋਂ ਬਾਅਦ ਸਹੁਰੇ ਘਰ ਤੇ ਪਤੀ ਦੀ ਕਿਸਮਤ ਬਦਲ ਜਾਂਦੀ ਹੈ ਤੇ ਇਹਨਾਂ ਨੂੰ ਜ਼ਿੰਦਗੀ ਦੇ ਹਰ ਖੇਤਰ ਵਿੱਚ ਸਫਲਤਾ ਮਿਲਦੀ ਹੈ। ਜੇਕਰ ਤੁਹਾਡੀ ਰਾਸ਼ੀ ਵੀ ਇਹਨਾਂ ਚੋਂ ਹੈ ਤਾਂ ਤੁਸੀਂ ਆਪਣੇ ਪਤੀ ਤੇ ਸਹੁਰੇ ਘਰ ਲਈ ਬਹੁਤ ਹੀ ਲੱਕੀ ਹੋ ਸਕਦੇ ਹੋ। ਚਲੋ ਹੁਣ ਜਾਣਦੇ ਹਾਂ ਕਿ ਸਹੁਰੇ ਘਰ 'ਚ ਰਾਜ ਕਰਨ ਵਾਲੀਆਂ ਉਹਨਾਂ ਪੰਜ ਨਾਮ ਵਾਲੀਆਂ ਕੁੜੀਆਂ ਦੇ ਬਾਰੇ। ਟੀ ਟੀ ਨਾਮ ਵਾਲੀਆਂ ਕੁੜੀਆਂ ਬਹੁਤ ਹੀ ਜ਼ਿਆਦਾ ਚਲਾਕ ਹੁੰਦੀਆਂ ਹਨ। ਇਹਨਾਂ ਨੂੰ ਦੂਜਿਆਂ ਦਾ ਦਿਲ ਜਿੱਤਣਾ ਤੇ ਦੂਜਿਆਂ ਤੋਂ ਆਪਣੀ ਗੱਲ ਮਨਵਾਉਣਾ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ। ਇਹ ਜਦੋਂ ਆਪਣੇ ਸਹੁਰੇ ਘਰ ਜਾਂਦੀਆਂ ਹਨ ਤਾਂ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਨਾਲ ਸਾਰਿਆਂ ਨੂੰ ਆਪਣੇ ਵੱਲ ਕਰ ਲੈਂਦੀਆਂ ਹਨ। ਇਸ ਤੋਂ ਬਾਅਦ ਹਰ ਕੋਈ ਇਹਨਾਂ ਦੀ ਪ੍ਰਸ਼ੰਸਾ ਕਰਦਾ ਹੈ ਤੇ ਇਹਨਾਂ ਖਿਲਾਫ ਵੀ ਨਹੀਂ ਜਾਂਦਾ। ਦੋਸਤੋ, ਇਹਨਾਂ ਦੀ ਇਹੀ ਕਲਾ ਸਭ ਦਾ ਦਿਲ ਜਿੱਤ ਲੈਂਦੀ ਹੈ ਤੇ ਉਹ ਉੱਥੇ ਸਾਰੀ ਉਮਰ ਰਾਜ ਕਰਦੀਆਂ ਹਨ। ਐਚ ਐਚ ਨਾਮ ਵਾਲੀਆਂ ਕੁੜੀਆਂ ਆਪਣੇ ਹੁਨਰ ਨਾਲ ਸਹੁਰੇ ਘਰ ਵਾਲਿਆਂ ਨੂੰ ਖੂਬ ਖੁਸ਼ ਕਰ ਦਿੰਦੀਆਂ ਹਨ। ਇਹਨਾਂ ਦੀਆਂ ਖੂਬੀਆਂ ਨੂੰ ਸਹੁਰੇ ਵਾਲੇ ਵੀ ਨਜ਼ਰਅੰਦਾਜ਼ ਨਹੀਂ ਕਰਦੇ। ਇਸ ਤਰ੍ਹਾਂ ਇਹਨਾਂ ਦੀ ਪੂਰੇ ਘਰ 'ਚ ਇੱਜ਼ਤ ਬਣੀ ਰਹਿੰਦੀ ਹੈ। ਇਹੋ ਜਿਹੀ ਬਹੂ ਦੇ ਆਉਣ ਨਾਲ ਸਹੁਰੇ ਵਾਲਿਆਂ ਦਾ ਸੀਨਾ ਮਾਣ ਨਾਲ ਚੌੜਾ ਹੁੰਦਾ ਹੈ। ਇਸੇ ਕਰਕੇ ਐਚ ਨਾਮ ਵਾਲੀਆਂ ਕੁੜੀਆਂ ਵੀ ਸਹੁਰਿਆਂ 'ਚ ਮਾਨ ਸਨਮਾਨ ਦੇ ਨਾਲ ਰਾਜ ਕਰਦੀਆਂ ਹਨ। ਐਮ ਐਮ ਨਾਮ ਵਾਲੀਆਂ ਕੁੜੀਆਂ ਦੂਜਿਆਂ ਦਾ ਦਿਮਾਗ ਬਦਲਣਾ ਚੰਗੀ ਤਰ੍ਹਾਂ ਜਾਣਦੀਆਂ ਹਨ। ਇਹਨਾਂ ਦੀਆਂ ਗੱਲਾਂ ਇੰਨੀਆਂ ਜ਼ਿਆਦਾ ਪ੍ਰਭਾਵਿਤ ਹੁੰਦੀਆਂ ਹਨ ਕਿ ਹਰ ਕੋਈ ਇਹਨਾਂ ਦੀਆਂ ਗੱਲਾਂ ਮੰਨਣ ਨੂੰ ਮਜਬੂਰ ਹੋ ਜਾਂਦਾ ਹੈ। ਇਸ ਨਾਮ ਵਾਲੀਆਂ ਕੁੜੀਆਂ ਖੁਦ ਨੂੰ ਸਹੁਰੇ ਘਰ ਦੇ ਹਿਸਾਬ ਨਾਲ ਨਹੀਂ ਢਾਲਦੀਆਂ, ਸਗੋਂ ਉਹਨਾਂ ਲੋਕਾਂ ਨੂੰ ਆਪਣੇ ਵਰਗਾ ਬਣਾ ਲੈਂਦੀਆਂ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਜ਼ਿਆਦਾ ਬਦਲਾਵ ਪਸੰਦ ਹੁੰਦਾ।
ਐਸ ਐਸ ਨਾਮ ਵਾਲੀਆਂ ਕੁੜੀਆਂ ਥੋੜ੍ਹੀਆਂ ਅਲੱਗ ਦੀਆਂ ਹੁੰਦੀਆਂ ਹਨ। ਇਹਨਾਂ ਨੂੰ ਗੁੱਸਾ ਬਹੁਤ ਜਲਦੀ ਆਉਂਦਾ ਹੈ। ਇਹ ਸਹੁਰੇ ਘਰ ਬੜੇ ਹੀ ਠਾਠ ਬਾਠ ਨਾਲ ਰਹਿੰਦੀਆਂ ਹਨ। ਜੋ ਵੀ ਵਿਅਕਤੀ ਇਸ ਨਾਮ ਵਾਲੀਆਂ ਕੁੜੀਆਂ ਦਾ ਹੱਕ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਉਹ ਵੀ ਜ਼ਿਆਦਾ ਸਮਾਂ ਇਹਨਾਂ ਦੇ ਸਾਹਮਣੇ ਟਿਕ ਨਹੀਂ ਪਾਉਂਦਾ। ਦੋਸਤੋ, ਇਹ ਆਪਣੀਆਂ ਗੱਲਾਂ ਤੇ ਕਰਮਾਂ ਦੇ ਦਮ ਤੇ ਸਾਰਿਆਂ ਨੂੰ ਆਪਣੇ ਵੱਸ 'ਚ ਕਰ ਲੈਂਦੀਆਂ ਹਨ, ਜਦਕਿ ਸਹੁਰਿਆਂ 'ਚ ਕੋਈ ਗਲਤ ਲੋਕ ਤਾਂ ਇਹਨਾਂ ਤੋਂ ਖੌਫ ਵੀ ਖਾਂਦੇ ਹਨ ਤੇ ਇਹ ਆਪਣੇ ਸਹੁਰੇ ਘਰ ਰਾਣੀ ਦੀ ਤਰ੍ਹਾਂ ਰਾਜ ਕਰਦੀਆਂ ਹਨ। ਡੀ। ਜਿਨ੍ਹਾਂ ਕੁੜੀਆਂ ਦਾ ਨਾਮ ਡੀ ਅੱਖਰ ਤੋਂ ਸ਼ੁਰੂ ਹੁੰਦਾ ਹੈ, ਉਹਨਾਂ ਦੀ ਕਿਸਮਤ ਕਾਫੀ ਚੰਗੀ ਮੰਨੀ ਜਾਂਦੀ ਹੈ। ਇਹ ਕੁੜੀਆਂ ਹਰ ਕੰਮ 'ਚ ਸਫਲਤਾ ਹਾਸਲ ਕਰਦੀਆਂ ਹਨ। ਇਹ ਇੱਕ ਵਾਰ ਜਿਸ ਕੰਮ ਨੂੰ ਕਰਨ ਦੀ ਠਾਣ ਲੈਂਦੀਆਂ ਹਨ, ਉਸ ਵਿੱਚ ਜਿੱਤ ਹਾਸਲ ਕਰਕੇ ਹੀ ਦਮ ਲੈਂਦੀਆਂ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਸਾਰੀ ਸੁੱਖ ਸੁਵਿਧਾਵਾਂ ਮਿਲਦੀਆਂ ਹਨ। ਇਹਨਾਂ ਨੂੰ ਕਿਸਮਤ ਦਾ ਖੂਬ ਸਾਥ ਮਿਲਦਾ ਹੈ। ਇਹ ਆਪਣੇ ਪਤੀ ਲਈ ਵੀ ਕਿਸਮਤ ਵਾਲੀਆਂ ਮੰਨੀਆਂ ਜਾਂਦੀਆਂ ਹਨ। ਤਾਂ ਦੋਸਤੋ, ਇਹ ਸਨ ਉਹ ਪੰਜ ਨਾਮ ਵਾਲੀਆਂ ਤੇ ਪੰਜ ਰਾਸ਼ੀ ਵਾਲੀਆਂ ਕੁੜੀਆਂ ਜੋ ਕਿ ਸਹੁਰੇ ਘਰ ਰਾਜ ਕਰਨ ਲਈ ਜਨਮ ਲੈਂਦੀਆਂ ਹਨ। ਤੁਹਾਡੀ ਰਾਸ਼ੀ ਕੀ ਹੈ ਤੇ ਤੁਹਾਡਾ ਸ਼ੁਭ ਨਾਮ ਕਿਸ ਅੱਖਰ ਤੋਂ ਸ਼ੁਰੂ ਹੁੰਦਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੋਸਤੋ, ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ। ਦੋਸਤੋ, ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਧਾਰਮਿਕ ਆਸਥਾ ਤੇ ਲੋਕ ਮਾਨਤਾਵਾਂ ਤੇ ਆਧਾਰਿਤ ਹੈ। ਇਸ ਦਾ ਕੋਈ ਵੀ ਵਿਗਿਆਨਿਕ ਪ੍ਰਮਾਣ ਨਹੀਂ ਹੈ। ਇਸ ਨੂੰ ਆਮ ਜਨਸੂਚੀ ਨੂੰ ਧਿਆਨ 'ਚ ਰੱਖਦੇ ਹੋਏ ਪੇਸ਼ ਕੀਤਾ ਗਿਆ ਹੈ। ਇਸ ਵੀਡੀਓ 'ਚ ਦੱਸੀ ਗਈ ਜਾਣਕਾਰੀ ਇੰਟਰਨੈਟ ਤੇ ਆਧਾਰਿਤ ਹੈ। ਕਿਸੇ ਵੀ ਜਾਣਕਾਰੀ ਨੂੰ ਅਸਲ 'ਚ ਲਿਆਉਣ ਤੋਂ ਪਹਿਲਾਂ ਮਾਹਿਰਾਂ ਦੀ ਸਲਾਹ ਜ਼ਰੂਰ ਲਓ। ਧੰਨਵਾਦ।